ਦਸ ਅੱਠ ਦਸ ਅੱਠ ਅੱਠ ਸੱਤ ਚਾਰੇ ਖਾਣੀ, ਦਸ ਅੱਠ ਅੱਠ ਸੱਤ ਚਾਰੇ ਖਾਣੀ, ਇਹ ਬਲ ਹੈ ਸਗਲ ਸੰਸਾਰੇ। ਨਾਮ ਤੇਰੋ ਆਰਤੀ ਭਜਨ ਮੁਰਾਰੇ, ਹਰ ਕੇ ਨਾਮ ਬਿਨ ਟੂਟੇ ਸਗਲ ਪਸਾਰੇ।
ਧੰਨ ਧੰਨ Shri Guru Ravidas ਮਹਾਰਾਜ ਜੀ ਦਾ ਅੱਜ ਪ੍ਰਕਾਸ਼ ਦਿਹਾੜਾ ਜਿਹੜਾ Nakodar ਦੇ ਵਿੱਚ ਬਹੁਤ ਹੀ ਬਹੁਤ ਵਧੀਆ ਜਿਹੜੇ ਤਰੀਕੇ ਨਾਲ ਮਨਾਇਆ ਜਾ ਰਿਹਾ। ਉੱਥੇ ਹੀ ਵਰਲਡ ਦੀ ਫੇਮਸ ਆਵਾਜ਼ ਸਾਡੇ ਵਿੱਚ Kaler kanth ਜੀ। ਇਹ ਭਾਜੀ, ਅੱਜ ਬਹੁਤ ਪਵਿੱਤਰ ਦਿਹਾੜਾ ਆ, ਸੰਗਤਾਂ 'ਚ ਵੀ ਕਾਫੀ ਉਤਸ਼ਾਹ ਆ, ਕਿਵੇਂ ਦੇਖਦੇ ਹੋ ਅੱਜ ਦੇ ਦਿਨ?
ਪਹਿਲਾਂ ਤਾਂ ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ। ਅੱਜ ਸਤਿਗੁਰੂ ਰਵਿਦਾਸ ਮਹਾਰਾਜ ਦਾ ਨਾ ਛੇ ਸੌ ਅਠਤਾਲੀਵਾਂ ਗੁਰਪੁਰਬ ਹੈ ਤੇ ਸੰਗਤਾਂ ਬਹੁਤ ਜੋਸ਼ ਖਰੋਸ਼ ਨਾਲ ਮਨਾ ਰਹੀਆਂ। ਸਭ ਸੰਗਤਾਂ ਨੂੰ ਮੇਰੇ ਵੱਲੋਂ ਵੀ ਲੱਖ ਲੱਖ ਵਧਾਈਆਂ। ਔਰ ਅਸੀਂ ਜਿਹੜੀ ਟੇਪ ਕੱਢੀ ਆ ਗੁਰੂ ਮਹਾਰਾਜ ਦੀ, ਉਹਨੂੰ ਸੰਗਤਾਂ ਬਹੁਤ ਪਿਆਰ ਕਰ ਰਹੀਆਂ। ਉਹਨਾਂ ਦਾ ਸਭ ਦਾ ਸਤਿਕਾਰ ਆ, ਮਿਹਰਬਾਨੀ ਹੈ ਕਿ ਇਦਾਂ ਹੀ ਆਸ਼ੀਰਵਾਦ ਪਿਆਰ ਦਿੰਦੀਆਂ ਰਹਿਣ। ਆਪਾਂ ਹਰ ਸਾਲ ਵਧੀਆ ਵਧੀਆ ਭਜਨ ਸਤਿਗੁਰੂ ਰਵਿਦਾਸ ਮਹਾਰਾਜ ਦੇ ਲੈ ਕੇ ਆਏ। ਤਾਂ ਸਾਰੀਆਂ ਸੰਗਤਾਂ ਨੂੰ ਇੱਕ ਵਾਰੀ ਫੇਰ ਤੋਂ ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਮੁਬਾਰਕ।